ਉਹ ਕਾਹਦੇ ਵਾਸਤੇ ਲਿਖਿਆ ਫਿਰ?
ਉਹ ਠੇਕੇ ਦੇ ਆ ਭਰਾਵਾ।
ਕੋਈ ਨਹੀਂ, ਸਭ ਪੈਸੇ ਲੈਂਦੇ ਪਏ ਹੈਗੇ ਆ। ਫ੍ਰੀ ਲਿਖ ਕੇ ਲਾਇਆ ਬਾਥਰੂਮ ਯੂਨੀਅਨ ਫ੍ਰੀ ਲਿਖਿਆ ਹੋਇਆ, ਪੈਸੇ ਲੈਂਦੇ ਪਏ ਹੈਗੇ ਆ।
ਸਰਕਾਰ ਵੱਲੋਂ ਬਾਥਰੂਮ ਫ੍ਰੀ ਜਾ ਸਕਦਾ ਬੰਦਾ।
ਠੇਕਾ ਦਿੰਦੇ ਆ ਭਰਾਵਾ।
ਉਹ ਉਹ ਆਂਟੀ, ਉਹਦੇ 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 ਉਹ ਜਾ ਰਹੀ ਨਾ ਉਹ ਆ ਆਂਟੀ ਨਹੀਂ ਨਾ, ਕਿਹੜੀ ਆਂਟੀ?
ਕਿਹੜੀ?
ਦੁਕਾਨ ਅੰਦਰ ਵੜ ਗਈ ਦੁਕਾਨ ਅੰਦਰ।
ਕਿਹੜੀ ਆ? ਦਿਖਾਓ ਕਿੱਧਰ ਆ?
ਧੱਕੇ ਨਾਲ ਦਸ ਰੁਪਏ ਲਈ ਜਾਂਦੀ ਆ।
ਕਿਹੜੀ ਆ?
ਵੜ ਗਈ ਹੁਣ ਅੰਦਰ, ਫਿਰ ਨਿਕਲ ਗਈ। ਆਹ ਦੇਖ ਭਾਈ, ਆਹ ਦੇਖ ਪੈਸੇ ਹੱਥ ਵਿੱਚ, ਆਹ ਦੇਖ ਹੱਥ 'ਚ ਪੈਸੇ।
ਉਰੇ ਆ ਕੇ ਕਿਉਂ ਲੁਕੇ ਤੁਸੀਂ?
ਆਹ ਦੇਖ ਪੈਸੇ ਬੜੇ ਆ।
ਨਹੀਂ, ਤੁਸੀਂ ਬਾਥਰੂਮ ਦੇ ਪੈਸੇ ਲੈ ਰਹੇ ਹੋ?
भाई, मेरे से बात नहीं करनी।
ਬਾਥਰੂਮ ਬੁਲਾਓ ਤੁਸੀਂ।
ਬੁਲਾ ਲੈ ਠੇਕੇਦਾਰ।
ਫ੍ਰੀ ਆ ਬਾਥਰੂਮ, ਤੁਸੀਂ ਦਸ ਰੁਪਏ ਕਿਉਂ ਲੈਂਦੇ ਆ? ਪੰਜ ਦਸ ਰੁਪਏ।
ਬਾਥਰੂਮ
ਚਲੋ ਆਓ ਇੱਧਰ ਆਜੋ, ਦਿਖਾਓ।
नहीं आती, इधर ही बैठे जा।
ਹੈ ਕੀ?
ਅੱਜ ਦੀ ਗੱਲ ਥੋੜੀ ਏ।
ਕੀ?
ਅੱਜ ਦੀ ਗੱਲ ਥੋੜੀ ਐ। ਇਹ ਤਾਂ ਰੋਜ਼ ਲੈਂਦੇ ਨੇ।
ਰੋਜ਼ ਲੈਂਦੇ ਨੇ।
मेरे से नहीं बात।
ਨਹੀਂ, ਬਦਤਮੀਜੀ ਤੁਸੀਂ ਕੀ ਕਰਦੇ ਹੋ ਕਾਕਾ ਨਾਲ? ਤੁਸੀਂ ਲੋਕਾਂ ਨਾਲ, ਲੇਡੀ ਨਾਲ ਕੀ ਕਰਦੇ ਹੋ? ਧੱਕੇ ਨਾਲ ਤੁਸੀਂ ਪੈਸੇ ਜੇਬਾਂ ਚੋਂ ਕੱਢਦੇ ਹੋ ਤੁਸੀਂ।
किसके?
ਆਪਣੀ ਵਾਰ ਤੁਹਾਨੂੰ ਧੱਕੇਸ਼ਾਹੀ ਯਾਦ ਆ ਗਈ ਹੈ?
नहीं काटते।
ਆਪਣੀ ਵਾਰ ਤੁਹਾਨੂੰ ਬਦਤਮੀਜੀ ਯਾਦ ਆ ਗਈ। ਤੁਸੀਂ ਕੀ ਕਰਦੇ ਹੋ ਲੋਕਾਂ ਨਾਲ?
नहीं, आपका
ਤੁਹਾਡੀ ਸਹੂਲਤ ਲਈ ਸਰਕਾਰ ਨੇ ਹੈਲਪਲਾਈਨ ਚਲਾਈ ਹੋਈ ਹੈ ਜੀ, ਉਹ ਤੇ ਕਾਰਵਾਈ ਹੁੰਦੀ ਆ।
ਇਹਨਾਂ ਦੇ ਧੱਕੇਸ਼ਾਹੀ ਹੈ ਜੀ।
ਇਹ ਬੋਰਡ ਐਵੇਂ ਨਹੀਂ ਲੱਗੇ ਹੈਗੇ, ਬੋਰਡ ਸਰਕਾਰ ਦੇ ਡੰਡੇ ਕਰਕੇ ਲੱਗੇ ਹੋਏ ਨੇ ਇਹ, ਕਿਉਂਕਿ ਇਹ ਪਰ ਲੋਕ ਆਪਣੇ ਭੋਲੇ ਨੇ ਦੇ ਦਿੰਦੇ ਨੇ।
ਹਰ ਪਾਸੇ ਇਹੀ ਹਾਲ ਆ। ਹੁਣ ਬਾਹਰ
ਤੁਸੀਂ ਕੀ ਕਰਦੇ ਹੋ? ਤੁਸੀਂ ਕਿਹੜੀ ਬਦਤਮੀਜੀ ਕਰਦੇ ਹੋ? ਤੁਸੀਂ ਨਹੀਂ ਲੋਕਾਂ ਦੇ ਜਨਾਨੀਆਂ ਨਾਲ। ਮੇਰੇ ਕੋਲ ਰਿਕਾਰਡਿੰਗ ਆ, ਲੇਡੀਜ਼ ਹੁਣ ਬੋਲ ਕੇ ਗਈਆਂ ਨੇ ਤੇਰੇ ਖਿਲਾਫ ਬਿਆਨ, ਤੇਰੇ ਖਿਲਾਫ। ਤੂੰ ਦੇਖ ਕੇ ਭੱਜੀ ਕਿਉਂ ਆ ਫਿਰ? ਕੈਮਰਾ ਦੇਖ ਕੇ ਲੁਕੀ ਕਿਉਂ ਫਰਿੱਜ ਦੇ ਪਿੱਛੇ ਜਾ ਕੇ?
किसका काम करनी? यहाँ खड़ी मैं फ्रिज के पीछे।
ਤੂੰ ਲੋਕਾਂ ਨੇ ਦੱਸਿਆ, ਕਹਿੰਦੇ ਦੇਖ ਕੇ ਭੱਜ ਗਈ ਉਰੇ, ਤੂੰ ਫਰਿੱਜ ਪਿੱਛੇ ਲੁੱਕ ਗਈ ਆ ਕੇ।
क्यों भागी मैं? किसके ਜਾ ਆਪਣਾ ਕੰਮ।
ਕੀ ਕਰ ਰਹੀ ਸੀ ਫਰਿੱਜ ਪਿੱਛੇ ਫਿਰ ਤੂੰ? ਫਰਿੱਜ ਪਿੱਛੇ ਕੀ ਕਰ ਰਹੀ ਸੀ ਤੂੰ ਫਿਰ, ਜੇ ਨਹੀਂ ਭੱਜੀ ਤੂੰ?
अभी भी करूंगी फोन।
ਬਾਤ ਪੇ ਫੋਨ ਇੱਥੇ ਨਹੀਂ ਹੁੰਦੀ?
ਨਾ।
ਕਿੱਥੇ ਦੀ ਰਹਿਣ ਵਾਲੀ ਆ ਤੂੰ?
भाई, उधर जाके बात कर, तुम मेरे से बात।
ਉਰੇ ਬੁਲਾ ਠੇਕੇਦਾਰ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਸ਼ਹੀਦ ਸੁਖਦੇਵ ਇੰਟਰਨੈਸ਼ਨਲ ਬੱਸ ਟਰਮੀਨਲ ਲੁਧਿਆਣਾ ਵਿਖੇ ਖੜੇ ਹਾਂ। ਇਸ ਬੱਸ ਅੱਡੇ ਤੇ ਹਰ ਰੋਜ਼ ਸੈਂਕੜੇ ਸਵਾਰੀਆਂ ਆਪਣਾ ਸਫ਼ਰ ਤੈਅ ਕਰਦੀਆਂ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੱਸ ਇੱਕ ਮਿਡਲ ਕਲਾਸ ਦੀ ਸਵਾਰੀ ਨੂੰ ਕਿਹਾ ਜਾਂਦਾ ਹੈ, ਜਿੱਥੇ ਕਿ ਕਬੀਲਦਾਰੀ ਨਾਲ ਜੂਝਦਾ ਹੋਇਆ ਉਹ ਪਰਿਵਾਰਕ ਮੈਂਬਰ, ਉਹ ਪਰਿਵਾਰ ਸਫ਼ਰ ਕਰਦੇ ਨੇ ਜਿਨ੍ਹਾਂ ਦੀ ਆਮਦਨ ਇੰਨੀ ਜ਼ਿਆਦਾ ਨਹੀਂ ਹੁੰਦੀ, ਬੱਸਾਂ ਦੇ ਵਿੱਚ ਸਫ਼ਰ ਕਰਨ ਦੇ ਲਈ ਮਜਬੂਰੀ ਹੁੰਦੀ ਹੈ। ਪਰ ਉੱਥੇ ਹੀ ਬੱਸ ਅੱਡਿਆਂ ਤੇ ਕੁਝ ਸਹੂਲਤਾਂ ਵੀ ਲੋਕਾਂ ਦੇ ਲਈ ਜਾਰੀ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿ ਇੱਥੇ ਬਾਥਰੂਮ ਹੈ, ਸਾਹਮਣੇ ਦੇਖ ਸਕਦੇ ਹੋ ਲਿਖਿਆ ਹੋਇਆ ਬਾਥਰੂਮ ਫ੍ਰੀ ਹੈ, ਟਾਇਲਟ ਦੇ ਪੰਜ ਰੁਪਏ ਨੇ। ਪਰ ਇੱਥੇ ਕਿਸ ਤਰ੍ਹਾਂ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ। ਕਿੰਨੇ ਪੈਸੇ ਨੇ ਜੀ ਬਾਥਰੂਮ ਦੇ? ਬਾਥਰੂਮ ਦੇ ਕਿੰਨੇ ਪੈਸੇ ਨੇ?
ਇਹ ਠੇਕੇ ਦੇ ਆ ਜੀ, ਠੇਕੇ ਦੇ ਆ।
ਠੇਕੇ ਦੇ ਕਿੰਨੇ ਪੈਸੇ ਨੇ? ਕਿੰਨੇ ਪੈਸੇ ਲੈਂਦੇ ਹੋ ਬਾਥਰੂਮ ਦੇ?
ਉਹ ਜਿਹੜਾ ਉੱਧਰ ਜਾਏਗਾ ਫਿਰ ਫਲੈਸ਼ 'ਚ ਜਾਏਗਾ, ਪੰਜ ਰੁਪਏ ਲਵਾਂਗੇ।
ਕਿੰਨੇ ਪੈਸੇ ਲੈਣੇ?
ਪੰਜ ਰੁਪਏ ਪਰ ਬੰਦਾ।
ਤੁਸੀਂ ਪੜ੍ਹੇ ਲਿਖੇ ਨਹੀਂ ਹੈਗੇ, ਬਾਥਰੂਮ ਫ੍ਰੀ ਲਿਖਿਆ ਵਾ, ਤੁਸੀਂ ਕੰਪਲੇਂਟ
ਮੈਂ ਤੇ ਦਿੱਤੇ ਆ, ਮੈਂ ਦਿੱਤੇ ਨਹੀਂ ਇਹਨੂੰ ਪੈਸੇ ਦਿੱਤੇ।
ਕੌਣ ਠੇਕੇਦਾਰ? ਕੌਣ ਆ? ਬੁਲਾਓ ਠੇਕੇਦਾਰ, ਬੁਲਾ ਕੇ ਲੈ ਕੇ ਅੱਛੇ ਇਹਨੇ ਕੰਪਲੇਂਟ।
बीस रुपए लिए है टॉयलेट के।
ਵੀਹ ਰੁਪਏ?
बीस रुपए।
ਕਿੰਨੇ ਲਏ ਨੇ ਟਾਇਲਟ ਦੇ?
ਦਸ ਰੁਪਏ ਲੈਣੇ ਲੈਣੇ।
ਅੱਜ ਦਸ ਵੜਨਾ ਫਿਰ।
ਨਹੀਂ, ਫਿਰ ਤੂੰ ਹੁਣ ਕਿਉਂ ਮੋੜਨ ਲੱਗਿਆ ਉਹਨੂੰ?
ਦਸ ਰੁਪਏ ਦੇ ਕੇ ਗਿਆ।
ਨਹੀਂ, ਤੂੰ ਪਹਿਲਾਂ ਵੱਧ ਕਿਉਂ ਲਏ ਨੇ ਫਿਰ?
ਪਹਿਲੇ ਦਿੱਤੇ ਨਹੀਂ ਉਹਨੇ।
ਓਏ ਲੁੱਟ ਮਚਾਈ ਆ ਉਰੇ, ਤੈਨੂੰ ਤਾਂ ਗਰੀਬ ਬੰਦਾ ਉਰੇ ਸਫ਼ਰ ਕਰਦਾ।
ਦਸ ਰੁਪਏ ਮੋੜ ਦਿੱਤੇ ਆ।
ਦਸ ਰੁਪਏ ਦੇਖ ਕੇ ਕੈਮਰਾ ਮੋੜ ਤੇ ਤੇ ਪਹਿਲਾਂ ਕਿੰਨੇ ਪੈਸੇ ਗਿਆ ਤੁਹਾਨੂੰ?
ਐਵੇਂ ਮੋੜ ਤੇ ਕੈਮਰਾ ਵੀਰੇ।
पहले बीस रुपए काटे हैं इसने, उधर दस लिए लेडीज के से और इसने बीस लिए थे। वो बीस लिए।
ਨਹੀਂ, ਉਹ ਫ੍ਰੀ ਲਿਖ ਕੇ ਕਾਹਦੇ
ਫ੍ਰੀ ਨਹੀਂ ਹੈਗਾ ਭਰਾ, ਫ੍ਰੀ ਨਹੀਂ ਹੈਗਾ, ਠੇਕੇ ਦੇ ਆ।
ਉਹ ਕਾਹਦੇ ਵਾਸਤੇ ਲਿਖਿਆ
ਉਹ ਠੇਕੇ ਦੇ ਆ ਭਰਾਵਾ।
ਕੋਈ ਨਹੀਂ, ਸਭ ਪੈਸੇ ਲੈਂਦੇ ਪਏ ਹੈਗੇ ਆ। ਫ੍ਰੀ ਲਿਖ ਕੇ ਲਾਇਆ, ਬਾਥਰੂਮ ਯੂਨੀਅਨ ਫ੍ਰੀ ਲਿਖਿਆ ਵਾ, ਪੈਸੇ ਲੈਂਦੇ ਪਏ ਹੈਗੇ ਆ।
ਬਾਥਰੂਮ ਫ੍ਰੀ ਆ, ਰੂਲ ਆ ਸਰਕਾਰ ਵੱਲੋਂ, ਬਾਥਰੂਮ ਫ੍ਰੀ ਜਾ ਸਕਦਾ ਬੰਦਾ।
ਠੇਕਾ ਦਿੰਦੇ ਆ ਭਰਾਵਾ ਅਸੀਂ ਪੰਜ ਲੱਖ ਰੁਪਇਆ।
ਆ ਤੇ ਇੱਥੇ ਇੱਕ ਆਂਟੀ ਬੈਠੀ ਸੀ ਹੁਣੇ, ਉਹ ਆਂਟੀ ਵੀ ਪੈਸੇ ਲੈ ਰਹੀ, ਇੱਥੇ ਬੈਠੀ ਹੋਈ, ਭੱਜ ਕੇ ਉਹਦੇ ਚਲੀ ਗਈ ਹੁਣੇ ਭਾਜੀ।
ਵੀਹ ਰੁਪਏ ਲਏ ਆ, ਵੀਹ।
ਇਹ ਭਾਈ ਰੋਜ਼ ਦਾ ਕੰਮ ਆ, ਰੋਜ਼ ਦਾ।
ਹੈ ਜੀ, ਟਾਇਲਟ ਦੇ ਵੀਹ ਵੀਹ ਰੁਪਏ।
ਵੀਹ ਰੁਪਏ ਲਏ ਆ ਸਾਡੇ ਦੋਨਾਂ ਕੋਲੋਂ। ਹਾਂਜੀ, ਨਹੀਂ, ਦਸ ਦਸ ਰੁਪਏ, ਦਸ ਦਸ।
ਭਾਈ ਦਸ ਡਿਮਾਂਡ ਧੱਕੇ ਲੈਂਦੇ ਪਏ, ਧੱਕਾ ਕਰ ਲੈਂਦੇ ਪਏ ਆ, ਨਾ ਦੋ ਲੜਨ ਨੂੰ ਪੈਂਦੇ ਆ।
ਪੰਜ ਤੇ ਲੜਨ ਪੈਂਦੇ ਆ।
ਨਹੀਂ, ਜਨਾਨਾ ਬਾਥਰੂਮ ਫ੍ਰੀ ਆ, ਕੌਣ ਬੈਠਦਾ ਇੱਥੇ?
ये यहाँ बैठे थे आंटी, ये दुकान के अंदर गए।
ਕੋਈ ਪੈਸਾ ਨਹੀਂ ਦੇਣਾ ਬਾਥਰੂਮ ਦਾ। ਜਿਹੜਾ ਬੰਦਾ ਬਾਥਰੂਮ ਕਰਕੇ ਆਉਂਦਾ ਫ੍ਰੀ ਜਾਣਾਗਾ। ਉਰੇ ਠੇਕੇਦਾਰ ਨੂੰ ਬੁਲਾ, ਤੁਹਾਡੇ ਤੇ ਕਾਰਵਾਈ ਕਰਦੇ ਆ। ਤੂੰ ਇਹ ਲੁੱਟ ਮਚਾਈ ਆ ਉਰੇ, ਬੁਲਾ ਠੇਕੇਦਾਰ ਨੂੰ। ਕਿਹੜਾ ਠੇਕੇਦਾਰ ਆ ਤੁਹਾਡਾ?
ਉਹ ਅੱਗੇ ਅੱਗੇ ਅਗਲੇ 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 ਬਾਅਦ ਅਗਲੇ ਬਾਅਦ ਤੇ ਬੈਠਾ ਠੇਕੇਦਾਰ।
ਤੁਹਾਡਾ ਠੇਕਾ ਕੈਂਸਲ ਮੈਂ ਕਰਾਉਣਾ ਉਰੇ। ਤੁਸੀਂ ਤੁਹਾਨੂੰ ਪਤਾ ਗਰੀਬ ਬੰਦੇ ਦਾ, ਉਰੇ ਗਰੀਬ ਬੰਦੇ ਨੇ ਆਉਣਾ।
ਉਹ ਰਹੀ ਭਾਈ, ਉਹ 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 ਆਂਟੀ, ਉਹ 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 ਜਾ ਰਹੀ ਨਾ, ਉਹ ਪੀਲੇ ਆ ਆਂਟੀ ਨਹੀਂ ਨਾ, ਕਿਹੜੀ ਆਂਟੀ ਹੈ?
ਕਿਹੜੀ
ਦੁਕਾਨ ਅੰਦਰ ਵੜ ਗਈ, ਦੁਕਾਨ ਅੰਦਰ।
ਕਿਹੜੀ ਆ? ਦਿਖਾਓ ਕਿੱਧਰ ਆ,
ਆਂਟੀ ਧੱਕੇ ਨਾਲ ਦਸ ਰੁਪਏ ਲਈ ਜਾਂਦੀ ਗਈ, ਅੰਦਰ ਵੜ ਕੇ ਵੜ ਗਈ ਹੁਣ ਅੰਦਰ, ਫਿਰ ਨਿਕਲ ਗਈ ਫਿਰ ਅੰਦਰੋਂ।
ਕਿਹੜੀ ਆ, ਕਿਹੜੀ ਆ?
ਆਹ ਦੇਖ ਭਾਈ, ਆਹ ਦੇਖ ਪੈਸੇ ਹੱਥ ਵਿੱਚ, ਆਹ ਦੇਖ ਹੱਥ 'ਚ ਪੈਸੇ ਫੜੇ, ਆਹ ਖੜੀ ਆਂਟੀ ਆ,
ਉਰੇ ਆ ਕੇ ਕਿਉਂ ਲੁਕੇ ਤੁਸੀਂ?
क्या हो गया?
ਆਹ ਦੇਖ ਪੈਸੇ ਫੜੇ ਆ,
क्या है?
ਨਹੀਂ, ਤੁਸੀਂ ਬਾਥਰੂਮ ਦੇ ਪੈਸੇ ਲੈ ਰਹੇ ਹੋ,
हाँ, पेड़ पड़े। भाई, मेरे से बात नहीं करनी,
ਬਿਲਕੁਲ ਧੱਕੇ ਨਾਲ ਪੈਸੇ ਲੈ ਰਹੇ ਆ ਲੋਕ।
ਬਾਥਰੂਮ ਕਰਨ ਦੇ ਪੈਸੇ ਲੈ ਰਹੇ ਹੋ, ਕਿਉਂ ਨਹੀਂ ਬਾਤ ਕਰਨੀ ਤੁਸੀਂ?
उधर जाके बात में बाथरूम में या दुकान में।
ਉਰੇ ਪਬਲਿਕ ਤੇ ਜਗ੍ਹਾ ਤੇ ਬੈਠੇ ਹੋ ਤੁਸੀਂ।
मेरे से ना ज्यादा गलत बात नहीं करनी, उधर जाके बात कर ले।
ਮੈਂ ਕੰਪਲੇ ਇੱਧਰ ਆ ਕੇ ਠੇਕੇਦਾਰ ਨੂੰ ਬੁਲਾਓ ਤੁਸੀਂ।
हाँ, जा पैके पहले बुला ले ठेकेदार को, जा जाए।
ਫ੍ਰੀ ਆ ਬਾਥਰੂਮ, ਤੁਸੀਂ ਦਸ ਰੁਪਏ ਕਿਉਂ ਲੈਂਦੇ ਹੋ? ਪੰਜ ਦਸ ਰੁਪਏ।
किस कौन सा बाथरूम फ्री लेडीज फ्री है?
ਚਲੋ ਆਓ ਇੱਧਰ ਆ ਜਾਓ, ਦਿਖਾਉਂਦੇ ਆ ਤੁਹਾਨੂੰ।
नहीं आती है, इधर ही बैठे जा।
ਹੈ ਕੀ ਕੀ ਰੋਜ਼ ਲੈਂਦੇ ਨੇ?
ਲੈਂਦੇ। ਅੱਜ ਦੀ ਗੱਲ ਥੋੜੀ ਏ, ਅੱਜ ਦੀ ਗੱਲ ਥੋੜੀ ਐ, ਇਹ ਤਾਂ ਰੋਜ਼ ਲੈਂਦੇ ਨੇ।
मेरे से नहीं बात करनी तो जा बुला ले अपना आप, जाओ दफ्तर जाके बात करो, मेरे से बात नहीं करनी।
ਤੁਸੀਂ ਲੁੱਟ ਮਚਾਈ ਆ। ਬੁਲਾ ਠੇਕੇਦਾਰ ਨੂੰ, ਬੁਲਾ ਛੇਤੀ ਉਰੇ। ਕਿਹੜਾ ਦਫ਼ਤਰ ਹੈ ਤੇਰਾ?
अपना जा, मेरे से नहीं बात करनी।
ਕਹਿੰਦੇ ਉਹ ਕਹਿੰਦੇ ਠੇਕੇ ਤੇ ਹੈਗਾ, ਸਰਕਾਰੀ ਬੱਸ ਸਟੈਂਡ ਤੇ ਠੇਕੇ ਤੇ ਹੁੰਦਾ ਇਹ।
मैं मेरे साथ दुकान पे आगे कैसे बच्चे
ਨਹੀਂ, ਠੇਕਾ ਤੁਸੀਂ ਲਿਖਿਆ ਕਿਵੇਂ ਹੋਇਆ ਉੱਤੇ? ਨਹੀਂ, ਬਦਤਮੀਜੀ ਤੁਸੀਂ ਕੀ ਕਰਦੇ ਹੋ ਗਾਹਕਾਂ ਨਾਲ? ਤੁਸੀਂ ਲੋਕਾਂ ਨਾਲ, ਲੇਡੀ ਨਾਲ ਕੀ ਕਰਦੇ ਹੋ?
ऐसे नहीं करते, ऐसे नहीं करते, नहीं ऐसे किसके जेब में से?
ਧੱਕੇ ਨਾਲ ਤੁਸੀਂ ਪੈਸੇ ਜੇਬਾਂ ਚੋਂ ਕੱਢਦੇ ਹੋ ਤੁਸੀਂ। ਆਪਣੀ ਵਾਰ ਤੁਹਾਨੂੰ ਧੱਕੇਸ਼ਾਹੀ ਯਾਦ ਆ ਗਈ ਹੈ, ਆਪਣੀ ਵਾਰ ਤੁਹਾਨੂੰ ਬਦਤਮੀਜੀ ਯਾਦ ਆ ਗਈ।
हमने कोई पैसे पैसे नहीं काटे हमने कोई।
ਤੁਸੀਂ ਕੀ ਕਰਦੇ ਹੋ ਲੋਕਾਂ ਨਾਲ?
नहीं, आप करते, हम नहीं करते।
ਇੱਧਰ ਆਓ, ਤੁਸੀਂ ਲੁੱਟ ਮਚਾਈ ਆ ਉਰੇ।
ਦਸ ਰੁਪਏ ਆਪਾਂ ਦਿੱਤੇ ਬਾਥਰੂਮ ਦੇ।
ਆਹ ਕਾਹਦੇ ਵਾਸਤੇ ਲਿਖਿਆ ਹੈਗਾ ਉਰੇ ਫ੍ਰੀ ਬਾਥਰੂਮ ਹੈ?
ਹੁਣੇ ਦਸ ਰੁਪਏ ਦੇ ਕੇ ਹਟੇ ਆ, ਬਾਥਰੂਮ ਗਿਆ ਸੀ ਮੈਂ।
ਭਾਜੀ ਕਿਉਂ ਦਿੰਦੇ ਹੋ ਤੁਸੀਂ?
ਕਹਿੰਦਾ ਨਹੀਂ, ਏਦਾਂ ਨਹੀਂ ਜਾਣਾ ਪਹਿਲੇ।
ਤੁਸੀਂ ਅੜਦੇ ਆਪਣੇ ਹੱਕਾਂ ਲਈ ਕਿਉਂ ਨਹੀਂ ਹੈਗੇ? ਕਿੰਨਾ ਚਿਰ ਲੋਕ ਤੁਸੀਂ ਆਪ ਅੜੋ, ਕਿਉਂ ਨਹੀਂ ਗੱਲ ਹੋਊਗੀ?
ਪਾਪਾ ਜੀ, ਉਹਨਾਂ ਨੇ ਕਿਹਾ, ਕਹਿੰਦਾ ਨਹੀਂ, ਪਹਿਲੇ ਪੈਸੇ ਦਿਓ ਫਿਰ ਜਾਈਓ ਅੰਦਰ।
ਤੁਸੀਂ ਉਹ punjabi 'ਚ ਲਿਖਿਆ, ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕਰੋ। ਤੁਹਾਡੀ ਸਹੂਲਤ ਲਈ ਸਰਕਾਰ ਨੇ ਹੈਲਪਲਾਈਨ ਚਲਾਈ ਹੋਈ ਹੈ ਜੀ, ਉਹ ਤੇ ਕਾਰਵਾਈ ਹੁੰਦੀ ਆ।
ਉਹ ਤਾਂ ਭਾਜੀ ਤੁਹਾਡੇ ਇਹਨਾਂ ਦੇ ਧੱਕੇਸ਼ਾਹੀ ਹੈ ਜੀ, ਪਹਿਲੇ ਪੈਸੇ ਦਿਓ ਫਿਰ ਜਾਇਓ ਅੰਦਰ।
ਮੋਬਾਈਲ ਤਾਂ ਹੈਗਾ ਤੁਹਾਡੇ ਕੋਲ, ਹਰੇਕ ਕੋਲ ਹੈਗਾ।
ਹਾਂਜੀ।
ਇੱਕ ਸੌ ਬਾਰਾਂ ਤੇ ਕੰਪਲੇਂਟ ਕਰੋ, ਕਿਉਂ ਨਹੀਂ ਕਾਰਵਾਈ ਹੁੰਦੀ?
ਯਾਰ ਗਲ ਕਿਉਂ ਪੈ ਜਾਂਦੇ ਆ? ਤੁਸੀਂ ਆਪਣੇ ਹੱਕਾਂ ਲਈ ਜਦ ਤੱਕ ਖੜਦੇ ਨਹੀਂ, ਜਦ ਸਰਕਾਰ ਨੇ ਤੁਹਾਡੀ ਸਹੂਲਤ ਲਈ, ਇਹ ਸਰਕਾਰ ਨੇ ਬੋਰਡ ਲਵਾਏ ਹੋਏ ਨੇ, ਤੁਹਾਨੂੰ ਲੱਗਦਾ ਇਹਨਾਂ ਨੇ ਲਾਉਣੇ ਸੀਗੇ?
ਨਹੀਂ ਨਹੀਂ ਅਸੀਂ ਨਹੀਂ ਨਹੀਂ ਦਿੰਨੇ ਤਾਂ ਨਹੀਂ ਹੈ, ਮਗਰ ਧੱਕੇ ਨਾਲ ਧੱਕੇ ਨਾਲ ਲੈ।
ਇਹ ਰੂਲ ਆ ਵੀ ਬਾਥਰੂਮ ਦੇ ਪੈਸੇ ਨਹੀਂ ਹੋ ਸਕਦੇ। ਹਾਂ ਦੱਸੋ
नहीं, मैंने तो आपसे कुछ नहीं बोला।
ਜਿਹੜਾ ਇਹਨਾਂ ਤੋਂ ਪੰਜ ਲੱਖ ਭਰਾਉਂਦੇ ਆ, ਉਹ ਵਾਲਾ ਕੀ ਕਹਿੰਦੇ?
ਵੀਰੇ, ਪੰਜ ਲੱਖ ਇਹ ਲਿਖਿਆ ਵਾ ਕਿਉਂ ਆ ਜਨਾਨਾ ਬਾਥਰੂਮ ਫ੍ਰੀ?
पाँच लाख रुपए भरते हैं वो, उनसे जाके बात करो ना, क्यों है लिखा है?
ਇਹ ਸਰਕਾਰ ਦਾ ਰੂਲ ਆ, ਬਾਥਰੂਮ ਦੇ ਪੈਸੇ ਨਹੀਂ ਲੈ ਸਕਦੇ, ਟਾਇਲਟ ਦੇ ਲੈ ਸਕਦੇ ਨੇ। ਇਹ ਠੇਕਾ ਹੋਇਆ ਇਹਨਾਂ ਦਾ, ਜਦੋਂ ਠੇਕਾ ਹੁੰਦਾ ਉੱਤੇ ਰੂਲ 'ਚ ਲਿਖਿਆ ਹੁੰਦਾ ਵੀ ਬਾਥਰੂਮ ਦੇ ਪੈਸੇ ਨਹੀਂ ਲਿਖਣੇ।
तो उनसे जाके बात करो, मेरे
ਇਹ ਬੋਰਡ ਐਵੇਂ ਨਹੀਂ ਲੱਗੇ ਹੈਗੇ, ਬੋਰਡ ਸਰਕਾਰ ਦੇ ਡੰਡੇ ਕਰਕੇ ਲੱਗੇ ਹੋਏ ਨੇ ਇਹ, ਕਿਉਂਕਿ ਇਹ ਪਰ ਲੋਕ ਆਪਣੇ ਭੋਲੇ ਨੇ ਦੇ ਦਿੰਦੇ ਨੇ ਅਗਲਾ ਮਜਬੂਰੀ 'ਚ। ਔਰ ਇੱਕ ਸੌ ਬਾਰਾਂ ਤੇ ਇਹਨਾਂ ਦੀ ਕੰਪਲੇਂਟ ਕੀਤੀ ਹੋਵੇ, ਇਹਨਾਂ ਦੀ ਅਕਲ ਆ ਜਾਵੇ ਟਿਕਾਣੇ। ਆਪਣੀ ਵਾਰੀ ਇਹਨਾਂ ਨੂੰ ਬਦਤਮੀਜੀ ਯਾਦ ਆ ਗਈ, ਲੋਕਾਂ ਦੀਆਂ ਜੇਬਾਂ ਪਾੜਦੇ ਹੋ।
ਭਾਈ ਭੋਲੇ ਭੋਲੇ ਲੜਨ ਨੂੰ ਪੈਂਦੇ ਨੇ, ਬਹਿਸ ਦੇ ਨੇ ਅੱਗੇ ਉਹਦੀ, ਅੱਗੇ ਉਹ ਬਹਿਸ ਦਾ ਆਰਗੂਮੈਂਟ ਕਰਦੇ ਨੇ, ਬਹਿਸ ਦੇ ਨੇ।
ਹੈ ਜੀ, ਉਹੀ ਕਰਦੇ ਨੇ ਇਹ ਤਾਂ, ਜਾਂ ਕੈਮਰੇ ਮੂਹਰੇ ਸਾਡੇ ਨਾਲ ਬਹਿਸ ਕਰੀ ਜਾਂਦੇ ਨੇ।
ਬਾਹਰ ਪਾਰਕਿੰਗ ਵਾਲਾ ਵੀ ਇਹੀ ਹਾਲ ਆ ਵਾ, ਹਰ ਪਾਸੇ ਇਹੀ ਹਾਲ ਆ। ਹੁਣ ਬਾਹਰ ਪਾਰਕਿੰਗ ਵਾਲਾ ਵੀ ਇਹੀ ਹਾਲ ਆ।
ਵੀ ਤੁਸੀਂ ਕੀ ਕਰਦੇ ਹੋ? ਤੁਸੀਂ ਕਿਹੜੀ ਬਦਤਮੀਜੀ ਕਰਦੇ ਹੋ? ਤੁਸੀਂ ਨਹੀਂ ਲੋਕਾਂ ਦੇ ਜਨਾਨੀਆਂ ਨਾਲ।
मैंने तो नहीं आपसे कुछ बोला, मैं तो यहाँ खड़ी थी, आके आप मेरे पीछे।
ਮੇਰੇ ਕੋਲ ਰਿਕਾਰਡਿੰਗ ਆ, ਲੇਡੀਜ਼ ਹੁਣ ਬੋਲ ਕੇ ਗਈਆਂ ਨੇ ਤੇਰੇ ਖਿਲਾਫ ਬਿਆਨ, ਤੇਰੇ ਖਿਲਾਫ।
कोई बात मेरे से अगर को, कोई बात
ਤੂੰ ਦੇਖ ਕੇ ਭੱਜੀ ਕਿਉਂ ਆ ਫਿਰ?
किसे किसको कहेगी, किसे कहाँ खड़ी, यहाँ खड़ी मैं फरीज के पीछे, तो आप मेरे को पकड़ के लेकर आओ।
ਕੈਮਰਾ ਦੇਖ ਕੇ ਲੁਕੀ ਕਿਉਂ ਫਰਿੱਜ ਦੇ ਪਿੱਛੇ ਜਾ ਕੇ? ਤੂੰ ਸਾਨੂੰ ਦੇਖ ਕੇ ਕੈਮਰਾ ਉੱਥੇ ਸਾਨੂੰ ਆਡੀਅੰਸ ਲੋਕਾਂ ਨੇ ਦੱਸਿਆ, ਕਹਿੰਦੇ ਦੇਖ ਕੇ ਭੱਜ ਗਈ ਉਰੇ, ਤੂੰ ਫਰਿੱਜ ਪਿੱਛੇ ਲੁੱਕ ਗਈ ਆ ਕੇ।
तो फिर क्यों क्यों भागी मैं किसके बेईमाना कर रखा?
ਕੀ ਕਰ ਰਹੀ ਸੀ ਫਰਿੱਜ ਪਿੱਛੇ ਫਿਰ ਤੂੰ?
जा अपना काम करो।
ਫਰਿੱਜ ਪਿੱਛੇ ਕੀ ਕਰ ਰਹੀ ਸੀ ਤੂੰ ਫਿਰ ਜੇ ਨਹੀਂ ਭੱਜੀ ਤੂੰ?
यहाँ खड़ी थी मैं तो बात कर रही थी फोन पे, अभी भी करूंगी फोन पे ना।
ਬਾਤ ਪੇ ਫੋਨ ਇੱਥੇ ਨਹੀਂ ਹੁੰਦੀ? ਕਿੱਥੇ ਦੀ ਰਹਿਣ ਵਾਲੀ ਆ ਤੂੰ?
क्यों भाई, उधर जाके बात कर, तुम मेरे से बात।
ਉਰੇ ਬੁਲਾ ਠੇਕੇਦਾਰ ਨੂੰ। ਆ ਤੁਸੀਂ
ਅੱਡਾ ਇੰਚਾਰਜ ਉਹ ਖੜੇ ਨੇ, ਉਹਨਾਂ ਨੂੰ ਬੁਲਾਇਆ ਅਸੀਂ ਵੀ ਇਹ ਪੈਸੇ ਮੰਗਦੇ ਨੇ ਤੇ ਪੰਜ ਪੰਜ ਰੁਪਏ ਬਾਥਰੂਮ ਦੇ।
ਬੁਲਾਓ ਵੀਰੇ, ਆਵਾਜ਼ ਤੁਸੀਂ ਚੱਕੋਗੇ। ਗੱਲ ਛੋਟੀ ਪੰਜ ਰੁਪਏ ਦੀ ਨਹੀਂ ਹੈਗੀ, ਗੱਲ ਆਪਣੇ ਹੱਕ ਦੀ ਆ।
ਹਾਂ
ਜਾਂ ਸਰਕਾਰ ਨੇ ਸਹੂਲਤ ਦਿੱਤੀ ਆ,
ਬਿਲਕੁਲ ਬਿਲਕੁਲ ਕਿਹਾ ਅਸੀਂ ਕਿਹਾ ਵੀ ਇੱਥੇ ਤੁਸੀਂ ਪੰਜ ਰੁਪਏ ਕਾਹਦੇ ਨਾ ਜੀ, ਕਹਿੰਦਾ ਪੰਜ ਲੱਗਣਗੇ।
ਇਹ ਬਾਥਰੂਮ ਬਿਲਕੁਲ ਫ੍ਰੀ ਹੈ ਜੀ, ਉਹ ਦੇਖੋ ਉੱਪਰ ਲਿਖ ਕੇ ਲਾਇਆ।
ਹੁਣ ਫ੍ਰੀ ਆ ਜੀ, ਇਹ ਸਰਕਾਰ ਨੇ ਲਵਾਏ ਹੋਏ ਨੇ, ਪਰ ਇਹ ਪੰਜ ਰੁਪਏ ਲੈਂਦੇ ਨੇ, ਤੰਗ ਪਰੇਸ਼ਾਨ ਵੀਹ ਵੀਹ ਰੁਪਏ ਟਾਇਲਟ ਵਾਲੇ ਤੋਂ ਲੈ ਰਹੇ ਨੇ ਲੇਡੀਜ਼ ਤੋਂ।
ਇਹ ਪੈਸੇ ਮੰਗਦੇ ਨੇ।
ਇਹ ਤਾਂ ਤੁਸੀਂ ਰੋਡਵੇ ਦੇ ਡਿਪਾਰਟਮੈਂਟ ਨਾਲ ਗੱਲ ਕਰੋ ਨਾ ਜੀ।
ਅਸੀਂ ਦੋਨਾਂ ਪਾਸੇ ਇਹੀ ਹਾਲ ਹੈ।
ਗੱਲ ਸਾਰੇ ਪਾਸੇ ਪਹਿਲਾਂ ਜਿਹੜੇ ਕੀ ਪਤਾ ਇਹ ਮਚਾ ਰਹੇ ਹੋਣ, ਪਹਿਲਾਂ ਇਹਨਾਂ ਦੀ ਰਿਕਾਰਡਿੰਗ ਤਾਂ ਇਹਨਾਂ ਦੀ ਹੋਊਗੀ ਨਾ ਪਹਿਲਾਂ।
ਹਾਂਜੀ ਹਾਂਜੀ ਹਾਂ।
ਜਿਹੜੇ ਮੌਕੇ ਤੇ ਅਸੀਂ ਮਿਲਿਆ ਉਹ ਤਾਂ ਜਾ ਕੇ ਕਹਿ ਦੇਣਗੇ ਅਸੀਂ ਲੰਦੇ ਨਹੀਂ ਹੈਗੇ, ਫਿਰ
ਅਸੀਂ ਤੁਹਾਡੇ ਤੋਂ ਪਹਿਲਾਂ ਸਰ,
ਹਾਂਜੀ ਹਾਂਜੀ ਹਾਂ।
ਸਬੂਤ ਤਾਂ ਪਹਿਲਾਂ ਚਾਹੀਦਾ ਹੀ ਆ।
ਅਸੀਂ ਤੁਹਾਡੇ ਤੋਂ ਪਹਿਲਾਂ ਆਹ ਦੇਖੋ ਫੋਨ
ਉਹਨਾਂ ਨੇ ਤਾਂ ਉਹਨਾਂ ਨੇ ਤਾਂ ਲਿਖ ਕੇ ਵੀ ਲਾਇਆ ਰੋਡਵੇ ਨੇ, ਉਹ ਦੇਖ ਲਿਖ ਕੇ ਲਾਇਆ ਸਪੈਸ਼ਲ।
ਸਾਰਾ ਦੇਖੋ, ਮੈਂ ਆਹ ਦੇਖੋ ਆਹ ਅੱਡਾ ਇੰਚਾਰਜ ਦਾ ਫੋਨ ਹੈ, ਮੈਂ ਇਹਨਾਂ ਨੂੰ ਫੋਨ ਕਰਕੇ ਬੁਲਾਇਆ, ਆਏ ਹੋਏ ਨੇ ਉਹ ਮੇਰੇ ਨਾਲ ਨੇ, ਇੱਥੇ ਹੀ ਖੜੇ ਨੇ ਉਹ।
ਭਾਜੀ ਮੈਨੂੰ ਪਤਾ ਸਰ। ਕਿੱਥੇ ਨੇ, ਕਿੱਥੇ ਨੇ ਮਾੜੇ ਦਿਓ ਨੰਬਰ
ਆਹ ਨੰਬਰ ਲਓ, ਅਠਾਨਵੇਂ ਸੱਤ ਇਕਿਆਸੀ ਬੱਤੀ ਦੋ ਸੌ ਛੇ। ਆਹ ਖੜੇ ਨੇ ਇੱਥੇ ਹੀ, ਦੋ ਸੌ ਛੇ।
ਬੱਤੀ ਕਿੱਥੇ ਨੇ, ਮਾੜੀ ਕਰਾਇਓ ਗੱਲ।
ਇੱਥੇ ਖੜੇ ਆ ਭਾਰੇ ਜੇ ਨੇ, ਇੱਥੇ ਮੇਰੇ ਨਾਲ ਆਏ ਨੇ ਉਹ, ਕਹਿੰਦੇ ਮੈਂ ਗੱਲ ਕਰਕੇ ਫੇਰ ਜਾਊਂਗਾ। ਨਾ ਇੱਥੇ ਖੜਾ ਹੀ ਹੁਣ ਯਾਰ।
ਇਹ ਜਾਂ ਕੈਮਰੇ ਵਾਲੇ ਇੱਧਰ ਗੱਲਬਾਤ ਕਰਨ ਲੱਗੇ, ਲੁੱਕ ਗਈ ਜਾ ਕੇ ਫਰਿੱਜ ਪਿੱਛੇ।
ਹਾਂਜੀ ਹਾਂ, ਅਸੀਂ ਤੁਹਾਡੇ ਤੋਂ ਪਹਿਲਾਂ ਅਸੀਂ ਇਹੀ ਰੌਲਾ ਪਾ ਕੇ ਹਟੇ ਜੀ ਇਹਨਾਂ ਨਾਲ ਵੀ ਪੈਸੇ ਕਾਹਦੇ ਦਈਏ ਤੁਹਾਨੂੰ।
ਇਹ ਬਾਅਦ ਚ ਮੁੱਕਰ ਜਾਂਦੇ ਨੇ। ਪਹਿਲਾਂ ਮੈਂ ਜੇ ਕਸਟਮਰ ਇਹ ਪੁੱਛਿਆ ਇਹਨਾਂ ਨੂੰ, ਮੈਂ ਬਾਥਰੂਮ ਜਾਣਾ ਕਿੰਨੇ ਪੈਸੇ, ਕਹਿੰਦਾ ਪੰਜ ਰੁਪਏ ਲਿਆਓ ਪਹਿਲਾਂ, ਫੇਰ ਅੰਦਰ ਵੜਨ ਦੇਵਾਂਗੇ।
ਹਾਂਜੀ ਹਾਂ ਹਾਂ ਫੇਰ ਵੜਨ ਦਿੰਦਾ, ਸਹੀ ਗੱਲ ਹੈ ਤੁਹਾਡੀ ਇਹ
ਬੰਦੇ ਐਮਰਜੈਂਸੀ ਚੀਜ਼ ਆ ਇਹ, ਨੈਚੁਰਲ ਕਾਲ ਆ ਜਿਹੜੀ ਐਮਰਜੈਂਸੀ ਆ, ਬੰਦੇ ਨੂੰ ਉੱਧਰ ਬਲੈਡਰ ਫਟਣੇ ਵਾਲਾ ਹੋਵੇ, ਕਹਿੰਦੇ ਪਹਿਲਾਂ ਪੰਜ ਰੁਪਏ ਕੱਢ।
ਬਿਲਕੁਲ। ਮੈਂ ਤੁਹਾਡੇ ਤੋਂ ਤੁਹਾਡੇ ਤੋਂ ਪਹਿਲਾਂ ਮੈਂ ਇਹੀ ਗੱਲ ਕਰਕੇ
ਹੈਲੋ ਹੈਲੋ ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਅੱਡਾ ਇੰਚਾਰਜ ਸਾਹਿਬ ਬੋਲਦੇ ਹੋ ਜੀ?
ਤਾਂ ਮੁੰਡੇ ਨਾਲ ਆਏ ਸੀ ਤੁਸੀਂ।
ਅੱਡਾ ਇੰਚਾਰਜ ਸਾਹਿਬ ਬੋਲਦੇ ਹੋ ਜੀ?
ਮੈਂ ਤਾਂ ਜੀ ਕੁਲਵਿੰਦਰ ਸਿੰਘ ਬੋਲ ਰਿਹਾ ਯੂਜੀ ਮੀਡੀਆ ਤੋਂ। ਅਸੀਂ ਤੁਹਾਡੇ ਇੱਥੇ ਬੱਸ ਸਟੈਂਡ ਆਏ ਹੋਏ ਹਾਂ, ਕਾਫੀ ਕੰਪਲੇਂਟਾਂ ਆ ਰਹੀਆਂ ਨੇ। ਬਾਥਰੂਮ ਫ੍ਰੀ ਹੈ ਜੀ ਕਾ ਮੁੱਲ ਪੈਸੇ ਲੱਗਦੇ ਨੇ? ਹੈਲੋ,
ਇੱਕ ਮਿੰਟ ਬਸ ਆਪਾਂ।
ਆ ਅੱਡਾ ਇੰਚਾਰਜ ਸਾਹਿਬ ਨੇ ਫੋਨ ਨਹੀਂ ਚੱਕ ਰਹੇ ਹੁਣ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ। ਆਪ ਜਿਸ ਵਿਅਕਤੀ ਕੋ ਕਾਲ ਕਰ ਰਹੇ ਹੈ।
ਕਿੱਥੇ ਨੇ ਹੈਗੇ, ਕਿੱਥੇ? ਕਿੰਨੇ ਪੈਸੇ ਲੈ ਰਹੇ ਹੋ ਤੁਸੀਂ?
ਕੋਈ ਪੈਸੇ ਨਹੀਂ।
ਹੈਂ,
ਬਾਥਰੂਮ ਦੇ ਕੋਈ ਪੈਸੇ ਨਹੀਂ ਲੈਂਦੇ, ਕੌਣ ਕਰ ਰਿਹਾ?
ਤੁਹਾਡੇ ਉੱਧਰਲੇ ਬਾਥਰੂਮ 'ਚ ਲੈ ਰਹੇ ਨੇ ਪੈਸੇ।
ਮੈਂ ਆਪਾਂ ਕੋਈ ਨਹੀਂ ਲੈਂਦੇ ਵੀਰੇ, ਆਪਾਂ ਜਿਹੜਾ ਲੈਟਰਿੰਗ 'ਚ ਬਾਥਰੂਮ ਕਰਕੇ ਉੱਥੇ ਪੈਸੇ ਲੈਂਦੇ ਆ, ਇੱਥੇ ਕੋਈ ਪੈਸੇ ਨਹੀਂ ਲੈਂਦੇ ਆਪਾਂ।
ਜਾ ਕੇ ਆਏ ਹੋ? ਪੈਸਾ ਲਿਆ ਕੋਈ? ਸਤਿ ਸ੍ਰੀ ਅਕਾਲ ਜੀ। ਭਾਜੀ, ਤੁਸੀਂ ਅੱਡਾ ਇੰਚਾਰਜ ਹੋ?
ਹਾਂਜੀ, ਦੱਸੋ ਸਰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਗੁਰਜੋਤ ਸਿੰਘ ਹੈ ਜੀ।
ਤੁਸੀਂ ਦੇਖਿਆ ਇੱਥੇ ਨਾ ਗਾਹਕਾਂ ਦੀ ਲੁੱਟ ਖਸੁੱਟ ਹੋ ਰਹੀ ਆ, ਕਿਉਂਕਿ ਤੁਹਾਨੂੰ ਪਤਾ ਬੱਸ 'ਚ ਸਫ਼ਰ ਜ਼ਿਆਦਾਤਰ ਗਰੀਬ ਕਰਦਾ ਹਨਾ, ਤੇ ਸਰਕਾਰ ਵੱਲੋਂ ਜੋ ਬਾਥਰੂਮ ਆ ਉਹ ਫ੍ਰੀ ਆ, ਟਾਇਲਟ ਦੇ ਜੋ ਪੈਸੇ ਆ ਜੋ ਨਿਰਧਾਰਤ ਆ ਲੈ ਸਕਦੇ ਨੇ।
ਹਾਂਜੀ।
ਤੇ ਤੁਸੀਂ ਤੁਹਾਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਿਆ ਵੀ ਇੱਦਾਂ ਲੈਂਦੇ ਨੇ?
ਸਰ, ਇਹ ਇਹਨਾਂ ਨੇ ਗਾਂਹ ਠੇਕੇ ਤੇ ਦਿੱਤਾ ਹੋਇਆ ਸਰ, ਇਹ ਸਫਾਈ ਕਰ ਰਹੇ, ਸਫਾਈ ਕਰਦੇ ਆ ਜੀ।
ਵੀਰੇ ਠੇਕਾ ਦਿੱਤਾ, ਜਿਹੜਾ ਬੋਰਡ ਲੱਗਿਆ ਵਾ ਨਾ ਬਾਥਰੂਮ ਫ੍ਰੀ, ਉਹ ਸਰਕਾਰ ਦੇ ਰੂਲ ਕਰਕੇ ਲੱਗਿਆ ਹੋਇਆ, ਕਿਉਂਕਿ ਲੈ ਨਹੀਂ ਸਕਦੇ। ਜਦੋਂ ਇਹਨਾਂ ਦਾ ਠੇਕਾ ਹੁੰਦਾ ਉੱਥੇ ਵੀ ਲਿਖਤੀ ਇਹਨਾਂ ਤੋਂ ਲਿਖਾਇਆ ਜਾਂਦਾ ਵੀ ਬਾਥਰੂਮ ਦੇ।
ਬਿਲਕੁਲ ਜੀ, ਬਿਲਕੁਲ। ਇਹ ਤੋਂ ਤੁਹਾਨੂੰ ਆਪਣੇ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ, ਗਾਂਹ ਸਰਕਾਰ ਤੱਕ ਪਹੁੰਚਣੀ ਚਾਹੀਦੀ ਜੀ ਗੱਲ ਤੁਹਾਡੀ।
ਤੇ ਇੱਕ ਗੱਲ ਹੋਰ ਵੀ ਆ, ਹੁਣ ਤੁਹਾਨੂੰ ਪਤਾ ਇਹ ਨੈਚੁਰਲ ਕਾਲ ਆ, ਬੰਦੇ ਨੂੰ ਐਮਰਜੈਂਸੀ ਬਾਥਰੂਮ, ਬੰਦਾ ਕਿਤੋਂ ਸਫ਼ਰ ਤੋਂ ਆ ਰਿਹਾ, ਜ਼ਿਆਦਾ ਪ੍ਰੈਸ਼ਰ ਪਿਆ ਹੋਵੇ, ਇਹ ਪਹਿਲਾਂ ਪੈਸੇ ਘਟਾਉਂਦੇ ਨੇ, ਕਹਿੰਦੇ ਤਾਂ ਅੰਦਰ ਵੜਿਓ, ਬੰਦਾ ਐਮਰਜੈਂਸੀ ਕਿਤੇ ਕਈ ਵਾਰ।
ਹਾਂਜੀ ਹਾਂਜੀ, ਬਿਲਕੁਲ, ਬਹੁਤ ਮਾੜੀ ਗੱਲਬਾਤ ਹੈ ਜੀ ਇਹਨਾਂ ਦੀ ਇਹ।
ਤੁਸੀਂ ਆਪਣੇ ਪੱਧਰ ਤੇ ਨਹੀਂ ਕੁਛ ਅੱਗੇ ਲਿਖ ਕੇ ਕੰਪਲੇਂਟ ਕਰਦੇ?
ਅਸੀਂ ਸਰ ਕਈ ਵਾਰ ਕਰੀਏ ਜੀ ਪੱਧਰ, ਉਹ ਕਹਿੰਦੇ ਵੀ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ ਜੀ।
ਕੋਈ ਕਾਰਵਾਈ ਨਹੀਂ ਹੁੰਦੀ। ਕੌਣ ਦੇਖਦਾ ਕੌਣ ਆਏ ਉੱਪਰ ਇਹ ਮਹਿਕਮੇ ਨੂੰ?
ਸਰ, ਮਹਿਕਮੇ ਨੂੰ ਤਾਂ ਉੱਪਰੋਂ ਸਰ ਹੈੱਡ ਆਫਿਸ ਤੋਂ ਹੀ ਦਿੱਤਾ ਹੋਇਆ ਜੀ ਇਹ ਠੇਕੇ ਤੇ।
ਇਹ ਤੁਹਾਡੇ ਮਤਲਬ ਟਰਾਂਸਪੋਰਟ ਡਿਪਾਰਟਮੈਂਟ ਦੁਆਰਾ ਦਿੱਤਾ ਹੋਇਆ ਠੇਕਾ, ਕੋਈ ਨਗਰ ਨਿਗਮ ਦਾ ਤਾਂ ਨਹੀਂ ਹੈ?
ਹਾਂਜੀ, ਟਰਾਂਸਪੋਰਟ, ਹਾਂਜੀ ਹਾਂਜੀ। ਨਹੀਂ ਸਰ, ਨਗਰ ਨਿਗਮ ਦਾ ਨਹੀਂ ਗਾ, ਜਾਂ ਸਰ ਡੀ ਸੀ ਦਫ਼ਤਰ ਸਾਹਿਬ ਦੇ ਉਹਨਾਂ ਦੇ ਨੌਲੇਜ 'ਚ ਹੋ ਸਕਦਾ ਜੀ।
ਡੀਸੀ ਸਾਹਿਬ ਦੀ ਨੌਲੇਜ 'ਚ।
ਹਾਂਜੀ।
ਧੰਨਵਾਦ। ਇੱਥੇ ਲੁੱਟ ਖਸੁੱਟ ਹੋ ਰਹੀ ਹੈ ਗਰੀਬਾਂ ਦੀ, ਕਿਉਂਕਿ ਜ਼ਿਆਦਾਤਰ ਜੋ ਗਰੀਬ ਤਬਕਾ ਬੱਸ ਦੇ ਵਿੱਚ ਸਫ਼ਰ ਕਰਦਾ ਹੈ ਤੇ ਕਈ ਵਾਰ ਕੋਈ ਲੰਬੇ ਸਫ਼ਰ ਤੋਂ ਕੋਈ ਆਉਂਦਾ ਹੈ ਤਾਂ ਲੰਬੇ ਸਫ਼ਰ ਕਰਕੇ ਕਿਸੇ ਨੂੰ ਬਾਥਰੂਮ ਜਾਂ ਟੋਇਲਟ ਜਾਣਾ ਹੁੰਦਾ ਹੈ, ਤਾਂ ਇਸ ਤਰ੍ਹਾਂ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਹੈ। ਇੱਕ ਤਾਂ ਬਾਥਰੂਮ ਦੇ ਪੈਸੇ ਲਏ ਜਾਂਦੇ ਨੇ, ਉਹ ਤੋਂ ਬਾਅਦ 'ਚ ਪਹਿਲਾਂ ਪੈਸੇ ਭਰਵਾ ਕੇ ਤਾਂ ਅੰਦਰ ਐਂਟਰੀ ਕਰਨ ਦਿੱਤੀ ਜਾਂਦੀ ਆ ਉਹਨਾਂ ਨੂੰ, ਵੀ ਪਹਿਲਾਂ ਪੈਸੇ ਦਿਓ ਤਾਂ ਅੰਦਰ ਜਾਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਧੱਕੇਸ਼ਾਹੀ ਇੱਥੇ ਲੁਧਿਆਣਾ ਬੱਸ ਸਟੈਂਡ ਤੇ ਹੋ ਰਹੀ ਆ। ਕੀ ਪ੍ਰਸ਼ਾਸਨ, ਕੀ ਸੰਬੰਧਿਤ ਮਹਿਕਮਾ ਸੁੱਤਾ ਪਿਆ? ਸੋ ਜ਼ਰੂਰ ਇਸ ਬਾਰੇ ਡੀਸੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਕੇ ਉਹਨਾਂ ਨੂੰ ਵੀ ਕੰਪਲੇਂਟ ਦੇਵਾਂਗੇ। ਹੁਣ ਦੇਖ ਸਕਦੇ ਹੋ ਦੋਹੇ ਜਿਹੜੀਆਂ ਸੀਟਾਂ ਨੇ ਖਾਲੀ ਛੱਡ ਗਏ ਨੇ, ਜਦੋਂ ਪਤਾ ਲੱਗਿਆ ਮੀਡੀਆ ਆ ਗਿਆ, ਜਦ ਕਿ ਪਹਿਲਾਂ ਪੂਰੀ ਲੁੱਟ ਖਸੁੱਟ ਫਸਾਈ ਹੋਈ ਸੀ, ਅੰਦਰ ਵੜਨ ਨਹੀਂ ਦਿੰਦੇ ਸੀ। ਇੱਥੇ ਗੇਟ ਤੇ ਖੜਾ ਸੀ, ਕਹਿੰਦਾ ਪਹਿਲਾਂ ਪੈਸੇ ਕੱਢੋ ਤਾਂ ਅੰਦਰ ਜਾਇਓ। ਸੋ ਜ਼ਰੂਰ ਤੁਸੀਂ ਵੀ ਜੇਕਰ ਆਉਂਦੇ ਹੋ, ਕਿਤੇ ਤੁਹਾਨੂੰ ਲੱਗਦਾ ਧੱਕਾ ਹੋ ਰਿਹਾ ਤਾਂ ਆਵਾਜ਼ ਉਠਾਇਆ ਕਰੋ। ਹਰ ਜਗ੍ਹਾ ਤੇ ਕੰਪਲੇਂਟ ਨੰਬਰ ਹੁੰਦੇ ਨੇ, ਨਹੀਂ ਹੈਗਾ ਨੰਬਰ ਤਾਂ ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਹੋ, ਉੱਥੇ ਤੁਹਾਡੀ ਅੱਗੇ ਕਾਲ ਡਿਵਰਟ ਕਰ ਦਿੱਤੀ ਜਾਊਗੀ ਸੰਬੰਧਿਤ ਮਹਿਕਮੇ ਦੇ ਨਾਲ। ਸੋ ਜ਼ਰੂਰ ਇਹਨਾਂ ਛੋਟੀਆਂ ਛੋਟੀਆਂ ਗੱਲਾਂ ਦਾ ਵੀ ਧਿਆਨ ਰੱਖਿਆ ਕਰੋ। ਗੱਲ ਪੰਜ ਰੁਪਏ ਦੀ ਨਹੀਂ ਗੱਲ ਹੈ, ਹੁਣ ਪੰਜ ਰੁਪਏ ਬੰਦੇ ਕੋਲ ਨਹੀਂ ਖੁੱਲ੍ਹੇ ਹੁੰਦੇ, ਉਹਨੂੰ ਅੰਦਰ ਨਹੀਂ ਜਾਣ ਦਿੰਦੇ। ਹੁਣ ਬੰਦਾ ਕਈ ਵਾਰ ਸੌ, ਡੇਢ ਸੌ, ਦੋ ਸੌ ਕਿਲੋਮੀਟਰ ਦਾ ਸਫ਼ਰ ਕਰਕੇ ਆਇਆ, ਗਰੀਬ ਤਬਕਾ ਸਫ਼ਰ ਕਰਦਾ ਜ਼ਿਆਦਾਤਰ। ਸੋ ਇਹ ਚੀਜ਼ਾਂ ਦਾ ਧਿਆਨ ਰੱਖੇ ਤੇ ਪ੍ਰਸ਼ਾਸਨ ਵੀ ਜੇਕਰ ਦੇਖਦਾ ਤਾਂ ਅਜਿਹੇ ਲੋਕਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਇਹਨਾਂ ਦਾ ਠੇਕਾ ਰੱਦ ਹੋਵੇ, ਇਹਨਾਂ ਤੇ ਸਖਤ ਕਾਰਵਾਈ ਵੀ ਕੀਤੀ ਜਾਵੇ। ਇਸ ਤਰ੍ਹਾਂ ਲੋਕਾਂ ਦੇ ਨਾਲ ਇਹ ਧੱਕੇਸ਼ਾਹੀ ਕਰਦੇ ਨੇ। ਆਪਣੀ ਵਾਰ ਜੇ ਸਵਾਲ ਪੁੱਛੀਏ ਤਾਂ ਇਹਨਾਂ ਨੂੰ ਬਦਤਮੀਜ਼ੀ ਲੱਗਦੀ ਹੈ। ਕੀ ਕਹਿਣਾ ਤੁਹਾਡੇ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਵੀ ਜਿਹੜੇ ਕਹਿੰਦੇ ਚੋਰ ਹੀ ਲੁਕਦੇ ਹੁੰਦੇ ਨੇ, ਲੁਕੇ ਕਿਵੇਂ ਨੇ ਦੇਖ ਕੇ ਤੁਹਾਨੂੰ ਪਤਾ ਹੀ ਆ, ਹੁਣ ਆਪਣੀਆਂ ਸੀਟਾਂ ਤੋਂ ਗਾਇਬ ਨੇ ਜੋ। ਧੰਨਵਾਦ ਜੀ। ਲੁਧਿਆਣਾ ਸ਼ਹੀਦ ਸੁਖਦੇਵ ਇੰਟਰਨੈਸ਼ਨਲ ਬੱਸ ਟਰਮੀਨਲ ਤੋਂ ਤੁਹਾਡੇ ਲਈ ਇਹ ਖਾਸ ਅਪਡੇਟ ਲੈ ਕੇ ਆਏ ਸੀ, ਕਿਉਂਕਿ ਲਗਾਤਾਰ ਲੋਕਾਂ ਦੀਆਂ ਸ਼ਿਕਾਇਤਾਂ ਆ ਰਹੀਆਂ ਸੀ। ਧੰਨਵਾਦ ਜੀ।